ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੁੰਡੇ ਅਤੇ ਕੁੜੀਆਂ ਦੇ ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੋਟ ਕਰੋ ਅਤੇ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰੋ ਜੀ। ਰਿਸ਼ਤਾ ਹੈ 7252, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਹੋਤਾ ਤੇ ਮੱਲ੍ਹੀ। ਉਮਰ 25/8/1999, ਹਾਈਟ 5'11, ਪੜ੍ਹਾਈ ਪਲੱਸ 2 2018 ਤੋਂ ਅਤੇ ਉਸ ਤੋਂ ਬਾਅਦ 2019 ਤੇ 20 ਤੋਂ ਹੋਟਲ ਮੈਨੇਜਮੈਂਟ ਡਿਪਲੋਮਾ। ਜ਼ਿਲ੍ਹਾ ਮੁੰਡੇ ਦਾ ਜਲੰਧਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਸੋਹਣਾ ਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, 7516700076। ਅਗਲਾ ਰਿਸ਼ਤਾ ਆਇਆ ਕੁੜੀ ਦਾ ਜੀ, ਜ਼ਿਲ੍ਹਾ ਗੁਰਦਾਸਪੁਰ ਆ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਉਮਰ 1996, ਕੱਦ 5'4, ਪੜ੍ਹਾਈ BSc nursing, ਕੁੜੀ ਕੈਨੇਡਾ PR ਹੈ, ਜੌਬ RN registered nurse, ਹਸਪਤਾਲ ਵਿੱਚ ਜੌਬ ਕਰਦੀ ਹੈ। ਪਰਿਵਾਰ ਸਾਰਾ ਵੈਸ਼ਨੂ ਆ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਤੇ ਜ਼ਮੀਨ ਆਉਂਦੀ ਹੋਵੇ, ਮੁੰਡਾ ਮੋਨਾ, ਮੁੰਡਾ ਕੈਨੇਡਾ ਗਿਆ ਹੋਵੇ, PR ਜਾਂ ਫਿਰ ਵਰਕ ਪਰਮਿਟ ਹੋਵੇ, ਪੜ੍ਹਾਈ ਗ੍ਰੈਜੂਏਸ਼ਨ ਕਰੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 94178 34082। ਅਗਲਾ ਰਿਸ਼ਤਾ ਹੈ ਮੁੰਡੇ ਦਾ 7253, ਨਾਮ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਹੈ ਲੁਬਾਣਾ ਸਿੱਖ, ਗੋਤ ਮੁਲਤਾਨੀ, ਉਮਰ 18/7/2001, ਮੁੰਡਾ ਵੈਸ਼ਨੂ ਆ, ਨਸ਼ੇ ਪੱਤੇ ਤੋਂ ਰਹਿਤ ਆ। ਕੰਮ ਮੁੰਡਾ ਸਪੇਨ 'ਚ ਹੈ ਇਸ ਟਾਈਮ, ਸੈਲਰੀ 2 ਲੱਖ। ਵਧੀਆ ਪੰਜਾਬ 'ਚ ਘਰ ਪਰਿਵਾਰ ਹੈ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ, ਇੱਕ ਭਰਾ ਹੈ। ਪੜ੍ਹਾਈ ਪਲੱਸ 2 ਪਾਸ, ਹਾਈਟ 5'5, ਮੁੰਡਾ ਸਿੱਖ ਸਰਦਾਰ ਹੈ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਕੁੜੀ ਸੋਹਣੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡੇ ਨੇ ਵਿਆਹ ਲਈ ਪੰਜਾਬ ਆਉਣਾ ਗਾ ਜੀ। ਮਾਤਾ ਪਿਤਾ ਪਹਿਲਾਂ ਆਉਣਗੇ, ਉਸ ਤੋਂ ਬਾਅਦ ਮੁੰਡਾ ਆਊਗਾ ਜੀ ਬਾਹਰੋਂ। ਮੁੰਡੇ ਦਾ ਨੰਬਰ ਨੋਟ ਕਰੋ ਫੈਮਿਲੀ ਦਾ, +34632977981। ਅਗਲਾ ਰਿਸ਼ਤਾ ਹੈ ਜੀ ਕੁੜੀ ਦਾ, ਨਾਮ ਕੌਰ, ਕਾਸਟ ਹੈ ਰਵਿਦਾਸੀ ਸਿੱਖ, ਉਮਰ 25/12/2007, ਪੜ੍ਹਾਈ ਪਲੱਸ 2, ਕੰਪਿਊਟਰ ਕੋਰਸ, 7 ਬੈਂਡ, ਕੱਦ 5'2, ਇੱਕ ਭੈਣ, ਇੱਕ ਭਰਾ। ਤੇ ਪੜ੍ਹਾਈ ਕੀਤੀ ਹੈ ਜੀ ਪਲੱਸ 2, ਕੰਪਿਊਟਰ ਕੋਰਸ, 7 ਬੈਂਡ, ਕੱਦ 5'2, ਇੱਕ ਭੈਣ ਤੇ ਇੱਕ ਭਰਾ ਹੈ। ਰਿਸ਼ਤਾ ਖਰਚਾ ਕਰਨ ਵਾਲੇ ਮੁੰਡੇ ਦੀ ਲੋੜ ਹੈ। ਪਹਿਲ ਆਪਣੀ ਕਾਸਟ ਨੂੰ ਆ, ਕਾਸਟ ਨੋ ਬਾਰ। ਕੰਟਰੈਕਟ ਮੈਰਿਜ ਵੀ ਇਹ ਪਰਿਵਾਰ ਵਾਲੇ ਕਰ ਲੈਣਗੇ। ਪਰਿਵਾਰ ਦਾ ਨੰਬਰ ਨੋਟ ਕਰੋ, 8556952535। ਅਗਲਾ ਰਿਸ਼ਤਾ ਹੈ ਜੀ 7254, ਨਾਮ ਹੈ ਸੁਖਪ੍ਰੀਤ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 8/6/1999, ਜਨਮ ਸਥਾਨ ਸਿਵੀਆ ਦਾ, ਜ਼ਿਲ੍ਹਾ ਬਠਿੰਡਾ, ਹਾਈਟ 5'5, ਗੋਤ ਹੈ ਘੁੰਮਣ।
ਪੜ੍ਹਾਈ ਹੈ 10th ਪਾਸ, ਇੱਕ ਭੈਣ ਹੈ ਜੀ, ਜ਼ਮੀਨ 3 ਕਿੱਲੇ, ਚਾਰ ਦੁਕਾਨਾਂ ਕਿਰਾਏ ਤੇ ਦਿੰਦੇ ਆ ਪਰਿਵਾਰ ਵਾਲੇ। ਕਿੱਤਾ ਪੱਕੀ ਉਸਾਰੀ ਦਾ ਗਾ। ਮੁੰਡਾ ਨਸ਼ਾ ਰਹਿਤ ਆ, ਘਰ ਪਰਿਵਾਰ ਵਧੀਆ ਗਾ। ਰਿਸ਼ਤਾ ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ, ਜੱਟ ਸਿੱਖ ਪਰਿਵਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 90419 34580। ਅੱਜ ਨਾਲੋਂ ਨਾਲ ਇੱਕ ਕੁੜੀ ਤੇ ਇੱਕ ਮੁੰਡੇ ਦਾ ਇਦਾਂ ਰਿਸ਼ਤੇ ਬੋਲਾਂਗੇ ਜੀ, ਕੋਈ ਵੀ ਰਿਸ਼ਤਾ ਮਿਸ ਨਾ ਕਰਿਓ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣੇ ਤੋਂ ਆ। ਨਾਮ ਕੌਰ, ਕਾਸਟ ਹੈ ਜੱਟ ਸਿੱਖ, ਉਮਰ 2/1/2000 ਦਾ ਬੌਰਨ, ਕੱਦ 5'6, ਪੜ੍ਹਾਈ ਬੈਚਲਰ ਆਫ ਆਰਟਸ ਅਤੇ Master of Science Information Technology, ਇੱਕ ਭਰਾ ਕੈਨੇਡਾ ਮੈਰਿਡ ਤੇ ਰਿਸ਼ਤਾ ਮੁੰਡਾ ਕੈਨੇਡਾ USA ਦਾ PR ਹੋਵੇ, ਜ਼ਮੀਨ 8 ਤੋਂ 10 ਕਿੱਲੇ ਤੱਕ ਹੋਵੇ। ਰਿਸ਼ਤਾ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਮੁੰਡਾ ਸੋਹਣਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 81465 29519। ਅਗਲਾ ਰਿਸ਼ਤਾ ਹੈ ਜੀ 7255, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੇਖੋਂ, ਪਿਤਾ ਜੀ ਖੇਤੀਬਾੜੀ, ਮਾਤਾ ਜੀ ਹਾਊਸਵਾਈਫ, ਉਮਰ 29 ਜੁਲਾਈ 1995, ਸਿਬਲਿੰਗ ਚ younger brother also in Australia with his elder brother. Education BSc Nautical Science ਚ did in India, then went to Merchant Navy for 4 year, lost the job as third officer. After come to Australia, did a automotive completed, but due to PR changes the course and now doing diploma engineering to further studies is civil engineering. ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਮਿਲਣ ਵਰਤਣ ਵਾਲਾ, ਮੁੰਡਾ ਨਸ਼ਾ ਰਹਿਤ ਆ ਬਿਲਕੁਲ। ਪਰਿਵਾਰ ਦਾ ਨੰਬਰ ਨੋਟ ਕਰੋ, 93195 60370। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਗੁਰਦਾਸਪੁਰ ਤੋਂ, ਉਮਰ 1992, ਕੱਦ 5'6, ਪੜ੍ਹਾਈ MCA, ਕੁੜੀ ਕੈਨੇਡਾ PR ਆ, ਥੋੜੇ ਸਮੇਂ ਤੋਂ ਤਲਾਕਸ਼ੁਦਾ। ਲੜਕੀ ਸੋਹਣੀ ਸੁਨੱਖੀ, ਰਿਸ਼ਤਾ ਮੁੰਡਾ ਸੋਹਣਾ ਸੁਨੱਖਾ, ਮੁੰਡਾ ਕੈਨੇਡਾ PR ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਮੁੰਡਾ ਮੈਰਿਡ ਜਾਂ ਅਨਮੈਰਿਡ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਰਿਸ਼ਤਾ ਸਿਰਫ ਕੈਨੇਡਾ ਤੋਂ ਹੋਵੇ। ਕੁੜੀ ਕੈਨੇਡਾ PR ਆ। ਪਰਿਵਾਰ ਦਾ ਨੰਬਰ ਨੋਟ ਕਰੋ, 62807 42280। ਅਗਲਾ ਰਿਸ਼ਤਾ ਹੈ ਮੁੰਡੇ ਦਾ, 7256, ਨਾਮ ਸਿੰਘ, ਉਮਰ 1999, ਹਾਈਟ 5'7, ਜੱਟ ਸਿੱਖ, ਗੋਤ ਸੰਧੂ, ਜ਼ਿਲ੍ਹਾ ਫਿਰੋਜ਼ਪੁਰ, ਪੜ੍ਹਾਈ Diploma of Civil Engineering in Canada, ਭੈਣ ਕੋਈ ਨਹੀਂ, ਭਰਾ ਕੋਈ ਨਹੀਂ। Father government job, mother housewife, Canada PR। ਮੁੰਡਾ ਕੰਮ ਹੈ ਜੀ transport in Canada, double storey ਕੋਠੀ ਇਨ in Firozpur City। ਮੁੰਡਾ ਨਸ਼ਾ ਰਹਿਤ ਹੈ, ਸ਼ਰੀਫ ਖਾਨਦਾਨ ਪਰਿਵਾਰ ਹੈ। ਮੰਗ ਲੜਕੀ ਪੜ੍ਹੀ ਲਿਖੀ, ਖੂਬਸੂਰਤ, ਸ਼ਰੀਫ ਖਾਨਦਾਨ ਤੋਂ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 94637 83311। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਕਾਸਟ ਹੈ ਰਾਮਦਾਸੀਆ ਸਿੱਖ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਅਕਤੂਬਰ 2003, ਕੱਦ 5'5, ਪੜ੍ਹਾਈ GNM ਪਾਸ, ਪੋਸਟ ਬੇਸਿਕ ਕਰਨ ਦੀ ਤਿਆਰੀ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ। ਕੁੜੀ ਸੋਹਣੀ, ਵਧੀਆ ਪਰਿਵਾਰ ਤੋਂ ਆ। ਰਿਸ਼ਤਾ ਵਧੀਆ ਪਰਿਵਾਰ ਤੋਂ, ਸੋਹਣਾ ਸੁਨੱਖਾ ਹੋਵੇ। ਮੁੰਡਾ ਕੈਨੇਡਾ ਜਾਂ ਫਿਰ ਆਸਟ੍ਰੇਲੀਆ PR ਹੋਵੇ, ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98144 77785। ਜਿਸ ਪਰਿਵਾਰ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਸਿਰਫ ਉਹੀ ਪਰਿਵਾਰ ਵਾਲੇ ਇੱਕ ਦੂਜੇ ਨਾਲ ਸੰਪਰਕ ਕਰਿਓ, ਅਦਰਵਾਈਜ਼ ਨਹੀਂ। ਅਗਲਾ ਰਿਸ਼ਤਾ ਹੈ ਜੀ 7257, ਨਾਮ ਹੈ ਜੀ ਨਿਖਿਲ ਚੋਪੜਾ, ਪਤਾ ਕੁਰੂਕਸ਼ੇਤਰ ਹਰਿਆਣਾ, ਜਨਮ ਮਿਤੀ 20 ਨਵੰਬਰ 1998, ਪੜ੍ਹਾਈ ਗ੍ਰੈਜੂਏਸ਼ਨ, ਸਿਟੀ ਯੂਨੀਵਰਸਿਟੀ USA, ਭੈਣ ਦੋ ਮੈਰਿਡ ਹੈ, ਕਾਸਟ ਹੈ ਖੱਤਰੀ, ਕੱਦ 5'11, ਕੰਮ ਹੈ ਜੀ ਕੈਨੇਡੀਅਨ ਪੁਲਿਸ, ਫਾਦਰ ਖੇਤੀਬਾੜੀ। ਰਿਸ਼ਤਾ MSc, BDS, MSc nursing, high education, beautiful girl, ਮੁੰਡਾ ਕੈਨੇਡਾ PR ਹੈ। ਪਰਿਵਾਰ ਦਾ ਨੰਬਰ ਨੋਟ ਕਰੋ, 98136 13203। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਹੈ ਨਵਰੋਜ਼ ਕੌਰ, ਉਮਰ ਸਤੰਬਰ 30 2001, ਟਾਈਮ 10:04 ਮਿੰਟ ਦਾ, ਸੰਡੇ ਦਾ, place of birth base hospital, ਰੰਗ ਸਾਫ਼, ਕੱਦ 5'5, ਕਾਸਟ ਹੈ ਲੁਬਾਣਾ ਸਿੱਖ, ਗੋਤ ਹੈ ਗੁੱਜਰ, ਕੰਮ ਹੈ job in Canada, immigration PR, salary 1 lakh, ਪੜ੍ਹਾਈ 10th ਤੇ ਪਲੱਸ 2 ਇਨ ਮੈਡੀਕਲ। ਪਰਿਵਾਰ ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ ਹੈ। ਜ਼ਿਲ੍ਹਾ ਇਹਨਾਂ ਦਾ ਕਪੂਰਥਲਾ। ਪਰਿਵਾਰ ਦਾ ਨੰਬਰ ਨੋਟ ਕਰੋ, 98760 83739। ਅਗਲਾ ਰਿਸ਼ਤਾ ਹੈ ਮੁੰਡੇ ਦਾ 7258, ਨਾਮ ਹੈ ਲਵਦੀਪ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ 7/1/1998, ਜ਼ਿਲ੍ਹਾ ਮੋਗਾ। ਰਿਸ਼ਤਾ ਬਾਘੇ ਪੁਰਾਣੇ ਤੋਂ ਆ। ਪਰਿਵਾਰ ਚ ਮਾਤਾ ਪਿਤਾ, ਦੋ ਭੈਣਾਂ, ਪੜ੍ਹਾਈ ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਵਿਦ 1 ਸਾਲ, have 2 year experience and diploma veterinary polytechnic। ਜ਼ਮੀਨ 3.5 ਕਿੱਲੇ ਆ, ਕੰਮ ਖੇਤੀਬਾੜੀ ਤੇ dairy farming the and designation since to non drinker। ਮੁੰਡਾ ਨਸ਼ਾ ਰਹਿਤ ਹੈ ਜੀ, ਵਧੀਆ ਪੜ੍ਹਿਆ ਲਿਖਿਆ ਹੈਗਾ। ਮੰਥਲੀ ਮੁੰਡੇ ਦੀ 1 ਲੱਖ, 1.5 ਲੱਖ ਰੁਪਏ ਵਾਂਗੂ ਤਨਖਾਹ ਗੀ। ਰਿਸ਼ਤਾ ਸਿੰਪਲ ਘਰੇਲੂ ਕੰਮਕਾਰ ਵਾਲੀ ਕੁੜੀ ਦਾ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਨਸ਼ਾ ਰਹਿਤ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 84276 78114। ਅਗਲਾ ਰਿਸ਼ਤਾ ਹੈ ਜੀ ਨਾਮ ਕੌਰ, ਪਤਾ ਬਠਿੰਡੇ ਤੋਂ ਆ। ਪੜ੍ਹਾਈ ਲੜਕੀ ਨੇ BSc medical, master honours medical zoologic। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ। ਕੱਦ 5'5, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਉਮਰ 10/12/1998। ਰਿਸ਼ਤਾ ਮੁੰਡਾ ਨਸ਼ਾ ਰਹਿਤ ਹੋਵੇ, ਕੱਦ 5'11 ਤੋਂ ਘੱਟ ਨਾ ਹੋਵੇ, ਪੀਆਰ ਐਨਆਰਆਈ ਹੋਵੇ, ਕੈਨੇਡਾ ਓਨਟਾਰੀਓ ਵਿੱਚ ਵਧੀਆ ਜੌਬ ਤੇ ਹੋਵੇ, 10 ਤੋਂ 12 ਕਿੱਲੇ ਜ਼ਮੀਨ ਹੋਵੇ, ਸ਼ਹਿਰੀ ਪ੍ਰਾਪਰਟੀ ਹੈ ਤਾਂ 5 ਤੋਂ 7 ਕਿੱਲੇ ਹੋਵੇ। ਮਾਲਵਾ ਨੂੰ ਰਿਸ਼ਤੇ ਲਈ ਪਹਿਲ ਹੈ, ਮੁੰਡਾ ਟਰੱਕ ਡਰਾਈਵਰ ਨਾ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 9876460475। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਉਹੀ ਰਿਸ਼ਤੇ ਨੂੰ ਦੇਖ ਕੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ 7259, ਮੁੰਡੇ ਦਾ ਨਾਮ ਹੈ ਤੇਜਵੀਰ ਸਿੰਘ, ਪੜ੍ਹਾਈ ਬੀਏ, ਆਈਟੀਆਈ ਮਕੈਨੀਕਲ ਕੋਰਸ 2 ਸਾਲ ਦਾ, ਕੱਦ 5'9, ਮੁੰਡਾ ਸੋਹਣਾ ਤੇ ਨਸ਼ਾ ਰਹਿਤ ਹੈ, ਗੋਤ ਹੈ ਰੇਹਲ ਤੇ ਭੰਗੂ, ਉਮਰ 27/10/1994। ਵਧੀਆ ਘਰ ਤੇ ਪਰਿਵਾਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਕੁੜੀ ਨੂੰ ਘਰ ਦਾ ਕੰਮਕਾਰ ਸਾਰਾ ਆਉਂਦਾ ਹੋਵੇ, ਪਰਿਵਾਰ ਮਿਲਣ ਵਰਤਣ ਵਾਲਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 76961 31145। ਇਹ ਪਰਿਵਾਰ ਦਾ ਨੰਬਰ ਸੀ, ਡਾਇਰੈਕਟ ਗੱਲ ਕਰ ਲਿਓ ਤੁਸੀਂ। ਅਗਲਾ ਰਿਸ਼ਤਾ ਹੈ ਮੁੰਡੇ ਦਾ, ਸੌਰੀ, ਕੁੜੀ ਦਾ। ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ ਆ, ਪੜ੍ਹਾਈ ਬੀਕਾਮ, ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਕੈਨੇਡਾ, ਕੱਦ 5'3, ਕਾਸਟ ਹੈ ਕਸ਼ਯਪ ਰਾਜਪੂਤ, ਉਮਰ 1996, ਕੰਮ ਕੈਨੇਡਾ ਵਿਜ਼ਟਰ ਵੀਜ਼ਾ। ਰਿਸ਼ਤਾ ਮੁੰਡਾ ਕੈਨੇਡਾ ਯੂਐਸਏ ਪੀਆਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 99899 01978। ਅਗਲਾ ਰਿਸ਼ਤਾ ਮੁੰਡੇ ਦਾ 7260, ਨਾਮ ਕੁਲਵੀਰ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਧਾਲੀਵਾਲ, ਉਮਰ 10 ਜੁਲਾਈ 1997, ਪੜ੍ਹਾਈ ਮਾਸਟਰ ਆਫ ਆਰਟਸ, ਜ਼ਿਲ੍ਹਾ ਸ਼੍ਰੀ ਗੰਗਾਨਗਰ ਰਾਜਸਥਾਨ ਤੋਂ ਹੈ ਰਿਸ਼ਤਾ। ਮੁੰਡਾ ਨਿਊਜ਼ੀਲੈਂਡ ਹੈ, ਵੀਜ਼ਾ ਵਰਕ ਪਰਮਿਟ ਨਿਊਜ਼ੀਲੈਂਡ। ਕੁੜੀ ਨਿਊਜ਼ੀਲੈਂਡ ਵਰਕ ਬੇਸ ਤੇ ਹੋਵੇ ਜਾਂ ਫਿਰ ਸਿਟੀ ਹੋਵੇ, ਪੰਜਾਬ ਤੋਂ ਪੀਟੀਈ ਕੀਤੀ ਹੋਵੇ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, 98143 33234। ਅਗਲਾ ਰਿਸ਼ਤਾ ਹੈ 7261, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਜਨਮ 1990, ਕੱਦ 5'11, ਪੜ੍ਹਾਈ ਮੈਟ੍ਰਿਕ, ਕੰਮ ਸਕੂਲ ਸਟਾਫ, ਡਰਾਈਵਿੰਗ ਅਤੇ ਆਪਣੀਆਂ ਤਿੰਨ ਦੁਕਾਨਾਂ ਤੇ 2 ਵਿੱਘੇ ਜ਼ਮੀਨ ਦੇ ਤੇ ਆਪਣਾ ਸ਼ਹਿਰ ਵਿੱਚ ਵਧੀਆ ਘਰ ਹੈ, ਸਾਰੀ ਫੈਸਿਲਿਟੀ ਹੈ। ਸਿਬਲਿੰਗ 'ਚ ਦੋ ਭੈਣਾਂ ਮੈਰਿਡ ਹੈ, ਇੱਕ ਅਨਮੈਰਿਡ। ਗੌਰਮੈਂਟ ਟੀਚਰ ਹੈ ਜੀ। ਮੰਗ ਹੈ ਜੀ ਸਿੰਪਲ ਸੋਹਣੀ ਕੁੜੀ, ਹੋਰ ਕੋਈ ਮੰਗ ਨਹੀਂ। ਰੈਜ਼ੀਡੈਂਸ ਅਬੋਹਰ ਤੋਂ ਆ ਰਿਸ਼ਤਾ।
ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਮੁੰਡੇ ਦਾ। ਮੁੰਡਾ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, 9569575037। ਅਗਲਾ ਰਿਸ਼ਤਾ ਆਇਆ 7262, ਏਰੀਆ ਗੁਰਦਾਸਪੁਰ ਤੋਂ ਮੁੰਡੇ ਦਾ ਰਿਸ਼ਤਾ। ਦੋ ਭਰਾ ਨੇ, 8 ਕਿੱਲੇ ਜ਼ਮੀਨ, ਜਨਮ 1997। ਵੱਡਾ ਭਰਾ ਹੈ ਜੀ। Side business Fortuner top model ਗੱਡੀ ਦਾ ਆਪਣੀ, ਮੈਰਿਜ ਕਾਰ ਸ਼ਿੰਗਾਰ, ਵੀਆਈਪੀ ਟੂਰ ਵਰਕ ਆਪਣਾ ਹੈ, ਖੇਤੀਬਾੜੀ ਕਰਦਾ ਹੈਗਾ ਨਾਲ, ਸਾਰੇ ਘਰੇ ਖੇਤੀ ਦੇ ਸਾਰੇ ਸੰਦ ਆ। ਇੱਕ ਭਰਾ ਛੋਟਾ ਗਾ, ਉਹ ਫੌਜੀ ਆ। ਸਾਰੀ ਫੈਮਿਲੀ ਗੁਰਸਿੱਖ ਹੈ। ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ ਆ। ਰਿਸ਼ਤਾ ਸਿੰਪਲ, ਵਧੀਆ ਪਰਿਵਾਰ ਤੋਂ ਘਰੇਲੂ ਕੁੜੀ ਦਾ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98551 18272। ਅਗਲਾ ਨੈਕਸਟ ਰਿਸ਼ਤਾ ਹੈ ਜੀ 7263, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਜ਼ਿਲ੍ਹਾ ਫਿਰੋਜ਼ਪੁਰ, ਜ਼ਮੀਨ 5 ਕਿੱਲੇ, ਮੁੰਡਾ ਕੰਮ ਖੇਤੀਬਾੜੀ ਦਾ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਹਾਈਟ 5'6। ਮੁੰਡਾ ਵਪਾਰ ਕਰਦਾਗਾ ਪਸ਼ੂਆਂ ਦਾ, ਵਧੀਆ ਕੰਮਕਾਰ ਹੈ। ਮੁੰਡਾ ਨਸ਼ਾ ਰਹਿਤ ਤੇ ਬਿਲਕੁਲ ਹੈ ਜੀ। ਰਿਸ਼ਤਾ ਚਾਹੀਦਾ ਘਰੇਲੂ ਕੁੜੀ ਦਾ ਹੋਵੇ ਜੀ, ਵਧੀਆ ਪਰਿਵਾਰ ਤੋਂ, ਸਿਆਣੀ ਤੇ ਸਮਝਦਾਰ, ਮੰਗ ਡਿਮਾਂਡ ਕੋਈ ਨਹੀਂ, ਮੁੰਡਾ ਸੋਹਣਾ ਗਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 95018 91024। ਅਗਲਾ ਰਿਸ਼ਤਾ ਹੈ ਨਾ 7264 ਪ੍ਰੋਫਾਈਲ, ਨਾਮ ਹੈ ਹਰਮਨਜੀਤ ਸਿੰਘ, ਉਮਰ 17 ਦਸੰਬਰ 1997, ਹਾਈਟ 5'9, ਮੁੰਡਾ ਅਮਰੀਕਾ ਦਾ ਸਿਟੀਜ਼ਨ ਹੈ, ਜ਼ਿਲ੍ਹਾ ਤਰਨਤਾਰਨ, ਕਾਸਟ ਜੱਟ ਸਿੱਖ, owner of Indian grocery store in California, working as a RN in hospital and going for MNC, MSN, ਉਸ ਤੋਂ ਬਾਅਦ FNP, DNP। Father retired bank manager from India, mother housewife, sister married locally. ਮੁੰਡਾ ਮੋਨਾ ਤੇ ਨਸ਼ਾ ਰਹਿਤ, ਵਧੀਆ ਪਰਿਵਾਰ ਹੈ। ਰਿਸ਼ਤਾ ਵਧੀਆ ਪੜ੍ਹੀ ਲਿਖੀ ਕੁੜੀ ਦਾ ਹੋਵੇ, ਕੁੜੀ ਸੋਹਣੀ ਤੇ ਸਿਆਣੀ ਹੋਵੇ ਜੀ। ਪਰਿਵਾਰ ਸਾਰਾ ਸਿਟੀਜ਼ਨ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, +1 661 376 2479। ਇਹ ਪਰਿਵਾਰ ਦਾ ਨੰਬਰ ਸੀ, ਤੁਸੀਂ ਰਿਸ਼ਤੇ ਲਈ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ 7265, ਨਾਮ ਹੈ ਪਰਮਜੀਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਚਹਿਲ, ਉਮਰ 3 ਮਾਰਚ 1994, ਹਾਈਟ 5'7, ਪੜ੍ਹਾਈ BBA, MBA, apprentice Tally diploma computer basic town, ਕੰਮ government employee in PRTC, is businessman। Business ਹੈ ਜੀ ਡੇਅਰੀ ਪ੍ਰੋਡਕਟਸ ਸ਼ਾਪ ਤੇ ਫਲਾਵਰ ਮਿਲ, ਬਲੈਂਕਟਸ 'ਚ ਜੀ ਬਹਾਦਰ, ਐਨੀਮਲ ਫੀਡ ਸ਼ਾਪ ਭੁੱਚੋ area, dealer, dogs dealer ਤੇ ਪ੍ਰਾਪਰਟੀ 'ਚ ਜੀ ਹਾਊਸ ਐਂਡ ਇੱਕ plot in Pushar on the main street, ਤਿੰਨ ਸ਼ਾਪਸ ਨੇ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੰਗ ਡਿਮਾਂਡ ਕੋਈ ਨਹੀਂ, ਪਰਿਵਾਰ ਵਧੀਆ ਮਿਲਵਰਤਣ ਵਾਲਾ ਹੋਵੇ, ਮੁੰਡਾ ਨਸ਼ਾ ਰਹਿਤ ਬਿਲਕੁਲ ਤੇ ਸੋਹਣਾ ਸੁਨੱਖਾ ਗਾ। ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਹੈਗਾ। 7265 ਪ੍ਰੋਫਾਈਲ ਨੰਬਰ, ਪਰਿਵਾਰ ਦਾ ਨੰਬਰ ਨੋਟ ਕਰੋ ਪੂਰਾ 700 975 85 47। ਦੁਬਾਰਾ ਫਿਰ 700 975 8547। ਅਗਲਾ ਰਿਸ਼ਤਾ ਆਇਆ ਜੀ 7266। ਨਾਮ ਹੈ ਗੁਰ ਉਪਕਾਰ ਸਿੰਘ, ਜਨਮ 6/10/1997, ਕੱਦ 5'3, ਗੋਤ ਹੈ ਚਾਨਾ ਤੇ ਨਾਨਕੇ ਮਠਾੜੂ। ਪੜ੍ਹਾਈ 10ਵੀਂ ਪਾਸ, ਪੜ੍ਹਾਈ 10th ਪਾਸ ਮੁੰਡਾ। ਮਲੋਟ ਤੋਂ ਮੁੰਡੇ ਦਾ ਰਿਸ਼ਤਾ ਹੈਗਾ। ਕੰਮ ਹੈ ਕਾਰਪੈਂਟਰ ਫੋਰਚੂਨਰ ਦਾ। ਮੁੰਡਾ ਸੋਹਣਾ ਤੇ ਨਸ਼ਾ ਰਹਿਤ, ਕਾਸਟ ਹੈ ਜੀ ਰਾਮਗੜ੍ਹੀਆ। ਰਿਸ਼ਤਾ ਕੁੜੀ ਸਿੰਪਲ, ਸਿਆਣੀ ਤੇ ਸਮਝਦਾਰ ਦਾ ਹੋਵੇ, ਘਰੇਲੂ ਕੁੜੀ ਦਾ ਹੋਵੇ, ਘਰ ਦਾ ਕੰਮਕਾਰ ਕੁੜੀ ਜਾਣਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 9464408052। ਅਗਲਾ ਰਿਸ਼ਤਾ ਆਇਆ 7267। ਨਾਮ ਹੈ ਗੁਰਪ੍ਰੀਤ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪੜ੍ਹਾਈ ਪਲੱਸ 2 ਪਾਸ, ਜ਼ਮੀਨ 8 ਕਿੱਲੇ, brother live in Australia, sister married, partnership to bricks company ਚ ਮਾਮਾ ਜੀ ਦੇ। ਤੇ ਰਿਸ਼ਤਾ ਵਧੀਆ ਪਰਿਵਾਰ ਤੋਂ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਸੋਹਣਾ ਤੇ ਨਸ਼ਾ ਰਹਿਤ। ਪਰਿਵਾਰ ਦਾ ਨੰਬਰ ਨੋਟ ਕਰੋ 9781518515। ਅਗਲਾ ਰਿਸ਼ਤਾ ਆਇਆ 7268। ਨਾਮ ਹੈ ਜੀ ਗੁਰਪ੍ਰੀਤ ਸਿੰਘ, ਗੋਤ ਹੈ ਪੰਧੇਰ, ਉਮਰ 1/10/1992, ਜ਼ਮੀਨ 2 ਕਿੱਲੇ ਹੈਗੇ, ਕੰਮ ਹੈ ਜੀ ਬਿਲਡਿੰਗ ਦਾ ਵਧੀਆ, ਸੈਲਰੀ 30,000 ਰੁਪਈਆ ਮੰਥਲੀ, ਪਿੰਡ ਸਹਿਣਾ ਜੀ। ਮੰਗ ਹੈ ਡਿਮਾਂਡ ਕੋਈ ਨਹੀਂ, ਮੁੰਡਾ ਸਰਦਾਰ ਤੇ ਪੱਗ ਬੰਨ੍ਹਦਾ ਹੈਗਾ, ਮੁੰਡਾ ਨਸ਼ਾ ਰਹਿਤ ਬਿਲਕੁਲ। ਰਿਸ਼ਤਾ ਚਾਹੀਦਾ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਘਰ ਦਾ ਕੰਮਕਾਰ ਆਉਂਦਾ ਹੋਵੇ, ਕੁੜੀ ਚਾਹੇ ਘੱਟ ਪੜ੍ਹੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 62 6280003711। ਇਹ ਪਰਿਵਾਰ ਵਾਲਿਆਂ ਦੇ ਨੰਬਰ ਸੀ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਨਵੇਂ ਰਿਸ਼ਤੇ ਦੇਖਣ ਲਈ। ਧੰਨਵਾਦ ਜੀ।